ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ।
ਆਓ ਵੀਰ ਜੀ, ਇੱਥੇ ਬੜਾ ਇੱਥੇ ਆ। ਵੀਡੀਓ ਲਾ ਉਹ ਕੋਈ ਨਹੀਂ, ਅੰਦਰ ਕੋਈ ਵੀਡੀਓ ਵੀਡੀਓ ਬਣਨੀ
ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਗਾੜੀ ਕਿ ਆਪਣੀ ਤਸੱਲੀ ਦੋ ਟਾਈਮ ਦੀ ਕਰਕੇ ਫਿਰ ਖਰੀਦਦਾਰੀ ਕਰਿਆ ਕਰੋ, ਕੋਈ ਵੀ ਪਿੱਛੇ ਲਾਹਮੇ ਵਾਲੀ ਗੱਲ ਨਾ ਰਹਿ ਜੇ।
ਜਾਣ ਬਾਹਰ।
ਪਹੁੰਚ ਗਿਆ ਪਿੰਡ ਲਾਲੂ ਘੁੰਮਣ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਬਾਈ ਪੰਤ ਕੋਲ ਆ ਗਏ ਆ ਸੱਜਣੋ, ਚਾਰ ਵਹਿੜਾਂ ਵਿਖਾਉਣ ਲੱਗੇ ਇਸ ਫਾਰਮ ਤੋਂ। ਜੁੜੇ ਰਹੋ, ਵੀਡੀਓ ਨੂੰ ਗਾਂ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਜੇ। ਸੱਜਣੋ ਕਰਦੇ ਆ ਗੱਲਬਾਤ ਬਾਈ ਪੰਤ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕਹਿ ਸਿੱਧਾ?
ਸਤਿ ਸ਼੍ਰੀ ਅਕਾਲ ਵੀਰ ਜੀ। ਬਾ ਵਧੀਆ ਵੀਰ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ ਕੀ ਹਾਲ?
ਹਾਂ, ਐਡਰੈਸ ਕਰਾਏ ਤੇ ਨੋਟ ਕਰਾਂ।
ਡਰੈਸ ਪਿੰਡ ਲਾਲੂ ਘੁੰਮਣ, ਜ਼ਿਲ੍ਹਾ ਤਰਨਤਾਰਨ,
ਹੂੰ ਠੀਕ ਆ, ਤੇ ਮੋਬਾਈਲ ਨੰਬਰ?
ਅਠਾਨਵੇਂ ਸੱਤ ਪੈਂਹਠ ਤਰੇਹਠ ਪੰਜ ਬੱਤੀ।
ਠੀਕ ਆ ਜੀ, ਠੀਕ ਆ। ਸ਼ੁਰੂਆਤ ਕਰੀਏ ਗੱਭਣ ਵਹਿੜੀ ਤੋਂ।
ਹਾਂਜੀ, ਆਪ ਕਰ ਲਈਏ ਜੀ।
ਪਲੂਣ ਹੀ ਆ ਨਾ, ਪਹਿਲਾ ਸੂਆ ਪਲੂਣ ਹੀ ਵੱਛੀ ਸੋਹਣੀ ਆ।
ਹਾਂਜੀ, ਆਪ ਨੂੰ ਸੀ। ਹਾਂਜੀ ਹਾਂ,
ਤੇ ਚੰਗੇ ਦੱਸਿਆ ਸੀਮਨ ਸੁਮਨ ਦੀ ਕੋਈ ਜਿੱਥੋਂ
ਬਹੁਤ। ਹਾਂਜੀ ਆ, ਵਧੀਆ, ਦੋ ਦੰਦ ਅਜੇ ਵੀ, ਬਿਊਟੀ ਬਹੁਤ ਸੋਹਣੀ।
ਦੋ ਦੰਦ ਆ?
ਹਾਂਜੀ, ਦੋ ਦੰਦ ਸੀ।
ਠੀਕ ਆ, ਤੋਰ ਕੇ ਕਰਮ ਵਾਲੀ ਨੂੰ ਦੁੱਗੀ ਹੋ ਗਈ ਹੈ ਫਿਰ।
ਹਾਂਜੀ, ਲਿਓ।
ਤੇ ਸੱਜਣੋ ਪਲੂਣ ਹੀ ਆ, ਵੈੜ ਚੰਗੀ ਖੂਬਸੂਰਤੀ ਆ, ਬਿਊਟੀ ਸ਼ਾਈਨਿੰਗ ਚੰਗੀ, ਤੁਸੀਂ ਆਪ ਵੇਖ ਸਕਦੇ ਜੇ।
ਬਿਊਟੀ ਵੇਖੋ। ਹਾਂਜੀ ਆ,
ਵਾਹ, ਬਿਲਕੁਲ ਬਿਲਕੁਲ ਜੀ, ਚੰਗੇ ਇਲਾਕੇ ਦੀ ਆਈ ਹੈ, ਚੰਗੇ ਦੁੱਧ ਭਰੂਗੀ।
ਚਿਹਰਾ ਵੇਖੋ ਜੀ, ਆ ਵੈੜ ਦਾ ਚਿਹਰਾ ਸੀਗਾ,
ਬਾਕੀ ਤੁਸੀਂ ਸਾਰੇ ਸੂਝਵਾਨ ਜੇ। ਫਾਰਮ ਵਾਲੀ ਆ ਵੱਛੀ, ਬੁੱਬ ਗੱਬ ਚੰਗਾ ਵੱਛੀ ਦਾ। ਤੇ ਅੱਗੋਂ ਵੇਖ ਸਕਦੇ ਜੇ, ਦੰਦ ਦਿਖਾ ਦਿਓ ਕਰਾਂ, ਚੈੱਕ ਕਰਾ ਦਿਓ। ਹੈ ਲਓ ਜੀ, ਹਾਂ ਲਓ ਜੀ, ਦੁੱਗੀ ਹੋ ਗਈ ਹਨਾ, ਪਿਓਰ ਦੋ ਦੰਦ ਸੱਜਣੋ।
ਦੁੱਗੀ ਹੋ ਗਈ ਜੀ, ਦੋ ਦੰਦ।
ਹੂੰ, ਕਹਿਣ ਵਾਲੀ ਗੱਲ ਨਹੀਂ ਆ, ਹੈਗੀ ਦੋ ਦੰਦ, ਮੂੰਹ ਤੋਂ ਦੋ ਦੰਦ ਜੇ, ਦੁੱਗੀ ਹੋ ਗਈ। ਤੇ ਆ ਰੇਟ ਬਾਈ ਪੰਤ ਜੀ ਇਹਦਾ ਫਿਰ?
ਰੇਟ ਵੀ ਜੀ ਜੋ ਮੁੱਲ ਜੋ ਮਰਜ਼ੀ ਕਰਾ ਲਓ, ਨੱਬੇ ਕਰਾ ਲਓ, ਪਚਾਸੀ ਕਰਾ ਲਓ, ਅਠੱਤਰ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂ ਹਾਂ, ਅਠੱਤਰ ਦੀ ਜਸਨ ਹੋਈ।
ਹਾਂਜੀ ਹਾਂ, ਯੈਸ ਨੋ ਜੀ।
ਠੀਕ ਆ, ਅਠੱਤਰ ਹਜ਼ਾਰ ਦੀ ਸੱਜਣੋ। ਬਾਕੀ ਜੇ ਵੇਗੀ ਬਾਈ ਦੀ ਇਹ ਵੀ ਇੱਕ ਆਫਰ ਆ ਤੇ ਫਿਰ ਠੀਕ ਆ, ਜੇ ਸੂਈਆਂ ਦਾ ਫਿਰ ਮੁੱਲ ਹੋਰ ਤਰੀਕੇ ਨਾਲ ਹੋ ਜਾਊਗਾ ਨਾ।
ਹਾਂਜੀ ਹਾਂਜੀ, ਅਰੇ ਕੱਚੀ ਥੋੜਾ ਜਿਹਾ ਬਣ ਜਾਣਾ ਵੈੜ ਨੇ ਪੂਰੀ।
ਹਾਂ, ਇੱਕ ਆ ਡੱਬੀ ਵੱਛੀ ਆ ਗਈ ਹੈ, ਇਹ ਵੀ ਗੱਭਣ ਆ, ਇਹ ਦੂਜਾ ਸੂਆ ਹੋਊਗੀ, ਇਹ ਵੀ ਪਹਿਲਣ।
ਹਾਂ ਹਾਂਜੀ ਹਾਂ। ਨਹੀਂ, ਪਹਿਲਾਂ ਸੂਏ ਵੀਰ ਜੀ, ਇਹ ਵੀ ਦੋ ਦੰਦ ਆ।
ਹੂੰ, ਇਹ ਵੀ ਦੋ ਦੰਦ ਆ।
ਹਾਂਜੀ, ਇਹ ਵੀ ਦੋ ਦੰਦ ਆ।
ਵਾਹ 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 ਪੰਤ ਜੀ, ਦੋ ਦੋ ਦੰਦ ਯਾਰ ਕੀ ਲੱਭ ਕੇ ਲਿਆਂਦੇ ਨਗੀਨੇ।
ਹਾਂਜੀ ਹਾਂਜੀ ਹਾਂਜੀ, ਇਹਦੇ ਥਣ ਥਣ ਵੇਖੋ ਕਿੱਡਾ ਗੋਲੇ ਵੈੜ ਨੂੰ ਲੱਗਾ।
ਹਾਂ, ਤੋਰਿਓ ਕਰਮ ਵਾਲੀ ਨੂੰ ਲਿਆਓ।
ਹਾਂਜੀ
ਹੂੰ, ਲਓ ਜੀ, ਇਹ ਵੀ ਦੋ ਦੰਦ ਸੱਜਣੋ। ਵੱਛੀ ਦੀ ਫੇਸ ਕੁਆਲਿਟੀ ਬਿਊਟੀ ਵੇਖ ਲਓ। ਲਓ ਜੀ, ਲਓ ਜੀ, ਇਹ ਵੀ ਦੋ ਦੰਦ ਆ ਗਈ।
ਤੇ ਇਹਦਾ ਰੇਟ ਪੰਜ ਜੀ?
ਇਹਦਾ ਮੁੱਲ ਕਰਾਉਣ ਨੂੰ ਵੀਰ ਜੀ ਜੋ ਮਰਜ਼ੀ ਕਰਾ ਲਈਏ, ਇਹ ਪਝੱਤਰ ਹਜ਼ਾਰ ਦੀ ਹਾਂ ਨਾ ਅਸੀਂ ਦੇ ਦਾਂਗੇ।
ਹਾਂ, ਪਝੱਤਰ ਦੀ ਜੈਸ ਨੂੰ ਹੈ।
ਹਾਂਜੀ ਹਾਂ।
ਠੀਕ ਹੈ, ਮੂੰਹ ਤੋਂ ਦੁੱਗੀ ਹੋ ਗਈ ਇਹ ਵੀ।
ਹਾਂਜੀ ਹਾਂ।
ਦੁੱਧ ਤੇ ਇਹ ਵੀ ਚੰਗਾ ਆਈਡੀਆ ਕਰੂਗੀ।
ਦੁੱਧ ਇਹ ਵੀਹ ਚੌਵੀ ਪੰਜੀ ਕਿਲੋ ਵਧੀਆ। ਹਾਂਜੀ ਆ ਦੁੱਧ ਇਹ ਭਰਨਾ, ਢਿੱਲਾਂ ਢਿੱਲਾਂ ਬਣੀਆਂ, ਭਰ ਗਈ ਨਾ ਵੈਣ।
ਠੀਕ ਠੀਕ ਹੈ। ਅਜੇ ਅਜੇ ਤਾਂ ਰਬਟ ਹੀ ਪਈ ਆ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂ, ਕੱਚੀ ਕੱਚੀ।
ਠੀਕ ਆ। ਤੇ ਅਗਲੀ ਖੁੱਲ ਗਏ ਨਗੀਨਾ ਤੀਜੇ ਨੰਬਰ ਵਾਲਾ। ਵਾਹ, ਚੰਗਾ ਗੁੱਲ ਗੁੱਲ ਵੱਛੀ ਨੂੰ।
ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਇਹ ਕਾਲੀ ਨਾਗਰ ਕੀ ਹਨਾ।
ਹਾਂਜੀ, ਬਹੁਤ ਬਣਾ ਇਹ ਖਰੀ, ਬਿਊਟੀ ਬਹੁਤ ਵਧੀਆ।
ਠੀਕ ਆ, ਬਿਊਟੀ ਕਾ ਇਹ ਵੀ ਦੂਜੇ ਨੇ ਤਾਂ ਪਹਿਲਣ।
ਹਾਂਜੀ ਹਾਂ। ਨਹੀਂ, ਇਹ ਵੀ ਇਹ ਜਵਾਨ ਆ।
ਹੂੰ, ਇਹ ਦੂਜਣ ਹੋਊ ਫਿਰ, ਦੂਜਣ ਵੱਛੀ ਹੋਊ ਹੈ।
ਹਾਂਜੀ, ਇਹ ਦੂਜੇ ਨੂੰ। ਹਾਂਜੀ, ਬਹੁਤ ਸੋਹਣਾ।
ਥਾਨ ਗੁੱਲ ਚੰਗਾ ਲੱਗਾ ਵੱਛੀ ਨੂੰ।
ਹਾਂਜੀ ਹਾਂ।
ਠੀਕ ਹੈ ਠੀਕ ਹੈ। ਲਓ ਜੀ ਸੱਜਣੋ, ਦੂਜਾ ਸੂਆ ਵੱਛੀ ਜੀ ਤੇ ਇੱਕ ਰੰਗ ਕਾਲੀ ਛਾਪਾ ਹੋਰ ਰਗੀ ਜੀ। ਲਓ ਜੀ, ਦੇਖ ਸਕਦੇ ਜੀ। ਵਾਹ, ਟੌਪ ਦੀ ਆ। ਤੇ ਇਹਦਾ ਰੇਟ ਜੀ?
ਇਹਦਾ ਵੀ ਜੀ ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰਾਈ ਜਾਵੇ, ਹਾਂ ਨਾ ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂ, ਓਕੇ ਓਕੇ ਓਕੇ,
ਇਹ ਇਹ ਜੇ ਗੱਭਣਾਂ ਚ ਕੱਚੀਆਂ ਜੇ ਬਣੀਆਂ ਤਾਂ ਜਿਹੜਾ ਬਣ ਗਈਆਂ, ਫਿਰ ਆਪਾਂ ਮੁੱਲ ਚਲੋ ਜੋ ਬਣੀਆਂ ਹਿਸਾਬ ਨਾਲ ਕਰ ਲਾਂਗੇ।
ਸਹੀ ਗੱਲ ਆ।
ਹਾਂਜੀ ਹਾਂ।
ਇੱਕ ਵੱਛੀ ਸੂਈ ਹੋਈ ਹਨਾ, ਮਗਰ ਵੱਛੀ ਨਾ।
ਇੱਕ ਸੂਈ ਹੋਈ ਹੈ। ਹਾਂਜੀ ਹਾਂ। ਮਗਰ ਵੱਛੀ। ਹਾਂਜੀ ਹਾਂ।
ਹਾਂ, ਲਿਆਇਓ ਕੱਢ ਕੇ ਬਾਹਰ ਨੂੰ। ਲਓ ਜੀ, ਇੱਕ ਆ ਪਹਿਲਾ ਸੂਆ ਵੱਛੀ ਪਲੂਣ ਸੂਈ ਹੋਈ ਆ। ਤੇ ਇਹਦੇ ਕੋਲ ਦੁੱਧ ਕਿੰਨਾ ਹੋਣਾ?
ਇਹ ਤਾਂ ਦੁੱਧ ਦਸ ਕਿਲੋ ਹੈਗਾ ਜੀ ਵੀਰ ਜੀ।
ਦਸ ਕਿਲੋ ਬੌਲਾ ਹੈਗਾ ਹੋਊਗਾ।
ਹਾਂਜੀ, ਤਾਜੀ ਤਾਜੀ ਜੀ।
ਠੀਕ ਹੈ, ਤਾਜੀ ਸੂਈ ਹੈ ਨਾ। ਠੀਕ ਹੈ, ਚਾਰੇ ਸੱਜਣੋਂ ਵੱਛੀਆਂ ਟੌਪ ਦੀਆਂ। ਤੇ ਇਹ ਵੀ ਪਹਿਲਾ ਸੂਆ ਪਲੂਣ ਵੱਛੀ ਸੂਈ ਹੈ।
ਖੀਰੀ ਖੀਰੀ ਹਾਂਜੀ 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 ਖੀਰੀ।
ਲਓ ਜੀ, ਖੀਰੀ, ਇਹ ਖੀਰੀ ਆ, ਇਹ ਖੀਰੀ ਹੈ। ਵਾਹ, ਚੰਗੀ ਸੋਹਣੀ ਆ ਨਾ।
ਐ ਪਮਾ ਕੇ ਥਾਂ ਤੁਹਾਨੂੰ ਪੂਰਾ ਸਹੀ ਆ ਜਾਂਦਾ ਜੀ।
ਅੱਛਾ, ਪਸਮਾ ਪਾ ਕੇ।
ਥਣ ਐ ਪੂਰਾ ਵਧੀਆ ਸਹੀ ਹੁੰਦਾ।
ਓਕੇ ਓਕੇ, ਲੈ ਲਓ ਸੱਜਣੋ, ਮੁੱਠੀ ਵਾਲਾ ਥਣ ਜੇ, ਪਸਮਾ ਪਸਮੂ ਪਾ ਕੇ ਚੰਗਾ ਬਣ ਜਾਂਦਾ ਥਣ ਵੈਸੇ ਵੀ, ਤੇ ਵਹਿੜੀ ਚੰਗੀ ਜੇ।
ਚਵਾ ਬੜਾ ਇਹਦਾ।
ਅੱਛਾ, ਚੋਣ ਪੋਲੀ।
ਹਾਂਜੀ, ਚਵਾ ਬਹੁਤ।
ਰੇਟ ਇਹਦਾ ਜੀ?
ਰੇਟ ਭਾਵੇਂ ਮੁੱਲ ਸੱਠ ਕਰਾ ਲਓ, ਪਚਵੰਜਾ ਪੰਜਾਹ ਹਜ਼ਾਰ ਦੀ ਰੇਟ ਦੇ ਦਾਂਗੇ ਸਰ।
ਹਾਂ, ਸਿਰਫ ਇਹ ਸੱਜਣੋ ਪੰਜਾਹ ਦੀ ਤੇ ਇਹ ਜਿਹੜੀ ਪੈਂਹਠ ਦੀ ਭਾਅ ਸਾਰੇ ਹੈਗੇ ਜੇ।
ਹਾਂਜੀ, ਪੰਜਾਹ ਹਜ਼ਾਰ ਦੀ ਇਹ ਆਫਰ ਹੀ ਹੈ ਜੀ।
ਖਰੀਦਦਾਰੀ ਕਰਿਓ ਪਿੰਡ ਲਾਲੂ ਘੁੰਮਣ ਪਹੁੰਚ ਕੇ। ਸਤਿ ਸ਼੍ਰੀ ਅਕਾਲ।